ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਨਾ ਸਪੈਸ਼ਲ ਉਹਨਾਂ ਲਈ ਆ ਜਿਹੜੇ ਕਹਿੰਦੇ ਆ ਕਿ ਸਪੇਨ ਦੇ ਕੰਮ ਕਿੱਦਾਂ ਦੇ ਹੈਗੇ। ਤੁਸੀਂ ਹਿਸਾਬ ਲਾ ਲਓ, ਇਹ ਸਵੇਰੇ ਲੱਗੇ ਸੀਗੇ ਗੰਡੇ ਲਾਉਣ ਇੱਦਾਂ ਸੁੱਕੇ, ਤੇ ਉਹ ਘਰਾਂ ਤੱਕ ਖੇਤ ਆ, ਮੈਨੂੰ ਲੱਗਦਾ ਇੰਡੀਆ ਡੇਢ ਕੁ ਜਾਂ ਡੇਢ ਕਿੱਲਾ ਹੋਣਾ, ਤੇ ਲਾਈਨਾਂ ਹੋਣੀਆਂ ਮੇਰੇ ਹਿਸਾਬ ਨਾਲ ਇੱਦਾਂ ਇਹਨਾਂ ਨੇ ਸੰਘਣਾ ਲਾਉਣਾ। ਇੱਥੋਂ ਲੱਗ ਕੇ ਸ਼ੁਰੂ ਕਰਕੇ ਤੇ ਅਸੀਂ ਇੱਦਾਂ ਲਾਉਂਦੇ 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 ਪਹੁੰਚ ਗਏ ਆ ਇੰਜ ਤੇ। ਸਤਾਰਾਂ ਲਾਈਨਾਂ ਰਹਿ ਗਈਆਂ। ਸਵੇਰੇ ਲੱਗੀ ਸੀ ਅੱਠ ਵਜੇ, ਹੁਣ ਟਾਈਮ ਹੋ ਗਿਆ ਸਵਾ ਇੱਕ, ਸਵਾ ਇੱਕ ਵੱਜ ਗਿਆ ਬਿਨਾਂ ਰੁਕੇ। ਤੇ ਗੋਡੇ ਗੋਡੇ ਜਿੱਦਾਂ ਆਪਣੀ ਜੀਰੀ ਲੱਗਦੀ ਆ ਝੋਨਾ। ਇਹਨੇ ਕੋਈ ਲਾਈਨ ਛੱਡਤੀ ਲਾਉਣੇ ਸਾਰੀ, ਚਾਰ ਚਾਰ ਉਂਗਲਾਂ ਤੇ ਆ। ਟੋਟਲ ਹੋ ਗਿਆ ਇੱਕ ਲੱਖ ਤੀਹ ਹਜ਼ਾਰ ਗੰਢਾ। ਇਹ ਡੱਬੂ ਜੀ ਇੱਥੇ ਲਾ ਦੇ, ਦੇਖ ਲਓ ਉੱਥੋਂ ਲੱਗ ਕੇ। ਦੇਖਣ ਨੂੰ ਵੀਡੀਓ 'ਚ ਮੈਨੂੰ ਲੱਗਦਾ ਨੇੜੇ ਲੱਗਦਾ ਹੋਣਾ, ਪਰ ਹੈ ਨਹੀਂ ਇੰਨਾ, ਵਿੱਚ ਕਈ ਬਹਿ ਗਿਆ। ਇੰਡੀਆ ਡੇਢ ਕੁ ਕਿੱਲਾ ਹੋਣਾ, ਸੱਤ ਕੁ ਅੱਠ ਕੁ ਵਿੱਘੇ ਵਾਂਗੂ ਇੱਦਾਂ ਲਾਈ ਜਾਣਾ। ਅਜੇ ਵੀ ਰਹਿੰਦਾ ਘੰਟੇ ਕੁ ਦਾ ਕੰਮ। ਆ ਰਹਿ ਗਿਆ, ਇੱਦਾਂ ਦੇ ਥੈਲੇ ਆ। ਬਸ ਅੱਜ ਆਖਰੀ ਦਿਨ ਆ, ਬਸ ਇੱਥੇ ਮੁੱਕ ਜਾਣਾ ਵੀ। ਅੱਜ ਪਾਣੀ ਲਾਉਣਾ ਮੁਕਾਉਣਾ ਤੇ ਇੱਦਾਂ ਦੇ ਖਾਲ ਆ ਬਸ, ਸਾਰਾ ਨਹਿਰੀ ਪਾਣੀ ਆਉਂਦਾ। ਦੇਖ ਤਾਂ ਆ ਚੱਲ ਰਹੀ ਹੋਣੀ, ਆ ਚੱਲ ਰਹੀ ਆ।